ਉੱਨੀ ਸੌ ਸੌ ਯੂਰੋ ਪ੍ਰੀਤ ਥਾਂਦੀ ਕਹਿੰਦਾ ਜੇ ਨੋਟਾਂ ਦਾ ਮੀਂਹ ਵਰਾ ਦਾਂਗੇ, ਪਰ ਇਧਰਲੇ ਪਾਸੇ ਜਫੇ ਤੇ ਜਫਾ, ਜਫੇ ਤੇ ਜਫਾ। ਉਹ ਬੱਗਿਆਂ ਵਾਲੇ ਦੀ ਗੇਮ ਕਿੱਦਾਂ ਲੱਗਦੀ, ਕਾਲੀ ਤਾੜੀ ਮਾਰ ਕੇ ਦੱਸਿਓ।
ਸਿਰੇ ਦਾ ਪ੍ਰਦਰਸ਼ਨ ਟੀਮਾਂ ਕਰ ਰਹੀਆਂ। ਇਹ ਆ ਬਿੱਲੀ ਡਰੋਲੀ ਵਾਲਾ, ਰਣਜੀਤ ਸਿੰਘ ਡੱਬ ਟਰੈਵਲ ਵਾਲਾ ਦਾ ਚਹੇਤਾ। ਪਰ ਆਓ ਪੁਆਇੰਟ ਜਿਹੜਾ ਆ ਬਾਹ ਤੇਰੇ ਗੱਭਰੂਆ। ਮੰਗੀ ਦਾ ਚੰਡਿਆ, ਗੱਜਣ ਦਾ ਚੰਡਿਆ। ਆਓ ਦੇਖਾਂਗੇ ਟੱਕਰ ਮੋਨੂ ਸੰਧੜ ਦੇ ਨਾਲ। ਪਰ ਆਓ ਦੇਖਾਂਗੇ, ਗੱਭਰੂ ਕਹਿੰਦਾ ਕਿ ਮੈਂ ਵੀ ਚੱਲਦਾ।
ਵੀ ਕਿਹੜਾ ਜਾਫੀ ਜੱਫਾ ਲਾਉਂਦਾ। ਸੰਦੀਪ ਗਿੱਲ ਆਇਆ ਹੋਇਆ, ਆਨੰਦ ਮਾਣ ਰਿਹਾ ਬੱਗਿਆ, ਚੱਕ ਮਾਈ ਤੇ ਕਰ ਗੱਲ।
ਓ ਮੇਰੇ ਰੱਬਾ, ਲੱਭੂ ਤੇ ਪ੍ਰਵੇ ਦੀ ਟੱਕਰ ਹੈ। ਇਹ ਗਿੱਲ ਪਰਿਵਾਰ ਦਾ ਰਾਜਾ ਲਾਲੋਵਾਲ ਤੇ ਗੋਪੀ ਕਲੇਰ ਸੰਧੂ ਸਾਹਿਬ ਸਾਡੇ, ਉਹਨਾਂ ਨੇ ਜੰਜੂਏ ਦਾ ਸਨਮਾਨ ਇਕਵੰਜਾ ਹਜ਼ਾਰ ਦੇ ਨਾਲ ਅਨਾਉਂਸ ਕੀਤਾ ਹੈ।
ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਰਿਮਾਈਂਡਰ ਆ ਮੁੰਡਾ ਬਾਰਾਂ ਮੇਲੇ ਖੇਡਿਆ ਹੁਸ਼ਿਆਰਪੁਰ ਕਬੱਡੀ ਲੀਗ ਦੇ ਤੇ ਮੋਟਰਸਾਈਕਲ ਦਾ ਜੇਤੂ ਬਣਿਆ ਇਹ ਪ੍ਰਿੰਸ ਸ਼ਾਰੀ ਵਾਲਾ ਸ਼ਰਮਾ ਸਾਹਿਬ ਸਿਰੇ ਦਾ ਜਾ।
ਸਾਹਮਣੇ ਉਧਰ ਬੱਲੇ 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 ਬੱਲੇ, ਆਹ ਦੇ ਆਹ ਮੈਨੂੰ ਲੱਗਦਾ ਸੰਘਵਾਲ ਵਾਲਾ, ਉਹ ਬੱਲੇ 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 ਬੱਲੇ।
ਇਹ ਸੰਭਾਲ ਵਾਲਾ ਨਹੀਂ, ਇਹ
ਵੱਡੀ ਪੈਣ ਜਾ ਰਹੀ ਹੈ। ਚਾਰ ਚੋਟੀ ਦੇ ਇਸ ਸਮੇਂ ਟੰਗੀ ਨੂੰ ਮੇਰੇ ਵੀਰੋ ਖਿੱਚ ਲਾ ਕੇ ਨੌਜਵਾਨ ਨੇ ਡੇਗਣ ਦੀ ਟਰਾਈ ਕੀਤੀ ਹੋਈ ਹੈ। ਕੋਈ ਲਾਉਂਦਾ
ਵੱਡਾ ਵੱਡਾ ਧੰਨਵਾਦ ਕੀਤਾ ਜਾਂਦਾ। ਵੱਡੇ ਚਰਚੇ ਨੇ ਲੱਭਾ ਬੱਗੇ ਪਿੰਡ ਵਾਲਾ ਮੈਚ ਚੋਟੀ ਦਾ ਖੇਡਿਆ ਜਾ ਰਿਹਾ, ਗੱਲਾਂ ਟਿਕਾਣੇ ਲੱਗੀਆਂ ਹੋਈਆਂ ਨੇ ਪਰ
ਕਬੱਡੀ ਸਾਬੀ U S A, Jimmy U S A, A ਸੱਜੇ ਖੱਬੇ ਸੱਜੇ ਖੱਬੇ ਜਿੰਮੀ ਸਾਬੀ, ਜਿੰਮੀ ਸਾਬੀ ਅਮਰੀਕਾ। ਪ੍ਰਵੀਨ ਯੂ ਐਸ ਏ ਵੱਲੋਂ ਵੱਡਾ ਮਾਨ ਸਨਮਾਨ ਪਹੁੰਚਿਆ ਹੈ, ਵੱਡਾ ਮਾਨ ਸਨਮਾਨ ਪਹੁੰਚਿਆ ਹੈ। ਲਓ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਬਾਅਦ ਹੈ।
ਤੇ ਜਿੰਮੀ ਅਮਰੀਕਾ ਵੱਲੋਂ ਪੰਜ ਸੌ ਲੱਗਿਆ। ਫਰੂਕ ਜੀ, ਕਰ ਦਿਓ ਗੱਲ।
ਸਾਬੀ ਦੇ ਜਿੰਮੀ ਅਮਰੀਕਾ, ਸਾਬੀ ਤੇ ਹੋ ਜਿੰਮੀ ਅਮਰੀਕਾ ਦੇ ਵਿੱਚ।
ਯਾਰ ਵੀ ਬਹੁਤ ਤਗੜਾ ਖੇਡਿਆ, ਪਰ ਮੁੰਡਾ ਭੱਜ ਤੁਰਿਆ ਤੇ ਬੈਲੀ ਭੱਜ ਤੁਰਿਆ ਜੀਤੇ ਮੋੜ ਛੋਟੇ।
ਆਹ ਰੇਡ ਤੇ ਵੀ ਸਾਬੀ ਤੇ ਜਿੰਮੀ ਅਮਰੀਕਾ ਵੱਲੋਂ ਇੱਕ ਹਜ਼ਾਰ ਆ, ਪਰ ਉਹ ਵੇਖੀਏ ਲੱਭੂ ਚੁੰਗੀਆਂ ਭਰਦਾ ਹੋਇਆ, ਨੱਚਦਾ ਟੱਪਦਾ ਹੋਇਆ ਆਪਣੀ ਟੀਮ ਦੀ। ਪਿੰਡ ਵਾਲੋ, ਉਹ ਦੁਨੀਆ ਖੜਖੜ ਪੈਂਦੀ ਹੈ। ਉਹ ਦੇਖੀਏ ਵੀ ਜਜੂਆ ਸਾਹਮਣੇ ਹੋ ਗਿਆ ਮੇਰੇ ਮਿੱਤਰੋ। ਲੱਭੂ ਤੇਜ਼ ਤਰਾਰ ਹੈ, ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਇੱਕ।